ਲਓ ਜੀ, ਅੱਜ ਆ ਪੇਪਰ ਨੈਂਸੀ ਦਾ 10ਵੀਂ ਕਲਾਸ ਦਾ, ਠੀਕ ਹੈ ਨਾ?
ਹਾਂਜੀ।
ਨੈਂਸੀ, ਪੇਪਰ ਦਾ ਕਾਹਦਾ ਅੱਜ ਤੇਰਾ?
ਪੰਜਾਬੀ ਏ।
ਤੇ ਪੈਣਾ ਹੁਸ਼ਿਆਰਪੁਰ ਸੀ, ਹੈ ਨਾ? ਲੋਕਲ ਹੀ ਹੈ ਨਾ? ਠੀਕ ਆ।
ਯੈਸ।
ਸੈਂਟਰ ਇਹਦਾ ਦੂਰ ਆ ਇਸ ਵਾਰੀ। ਤੇ ਤਿਆਰੀ ਨੈਂਸੀ ਤੇਰੀ ਕਿੱਦਾਂ ਦੀ ਆ?
ਫੁੱਲ ਬਟਾ ਫੁੱਲ।
ਫੁੱਲ ਵਧੀਆ ਪੇਪਰ ਕਰਕੇ ਆਉਣਾ, ਠੀਕ ਆ? ਤੇਰਾ ਸਭ ਤੋਂ ਵਧੀਆ ਕੀ ਆ, ਪੰਜਾਬੀ ਆ ਜਾਂ ਇੰਗਲਿਸ਼ ਆ ਕਿ ਮੈਥ ਆ?
ਮੈਥ।
ਪੰਜਾਬੀ ਕਿੱਦਾਂ ਦੀ ਆ?
ਠੀਕ ਠੀਕ।
ਠੀਕ ਠੀਕ ਨਹੀਂ, ਪਰ ਪੰਜਾਬੀ ਤਾਂ ਪੰਜਾਬ ਦੀ ਆ, ਸੋਹਣੀ ਹੋਣੀ ਚਾਹੀਦੀ ਆ।
ਸਾਰੇ ਆਂਦੇ ਮੈਨੂੰ।
ਸਾਰੇ ਆਉਂਦੇ ਆ। ਤੇ ਫਿਰ ਇਹ ਤੋਂ ਅਗਲਾ ਪੇਪਰ ਤੇ ਕਦੋਂ ਪੈਣਾ?
17।
17 ਨੂੰ। ਲਓ ਜੀ, ਹੁਣ ਇਹਦਾ ਹੈਗਾ ਪੇਪਰ 10ਵੀਂ ਕਲਾਸ ਦਾ, ਫਸਟ ਪੇਪਰ ਇਹਦਾ ਪਹਿਲਾ। ਇਹ ਚੱਲੀ ਆ ਪੇਪਰ ਪਾਉਣ। ਇਹਦਾ ਸੈਂਟਰ ਸਾਡੇ ਘਰ ਤੋਂ 10 ਕਿਲੋਮੀਟਰ ਦੂਰ ਆ। ਇਹਦੇ ਜਿੰਨੇ ਫਰੈਂਡਸ ਆ, ਉਹਨੀ ਇਕੱਠੇ ਹੋ ਕੇ ਜਾਣਾ ਵਾ। ਇੱਦਾਂ ਨਾ?
ਯੈਸ।
ਇਹਨਾਂ ਨੂੰ ਮਤਲਬ ਜਿਹੜਾ ਇਸ ਵਾਰੀ ਜਿਹੜਾ ਨਾ ਮਤਲਬ ਇਹਨਾਂ ਦਾ ਆਪਾਂ ਕਹਿੰਦੇ ਨੇ ਗੱਤਾ ਗੁੱਤਾ ਕਹਿੰਦੇ, ਗੱਤਾ ਕਹਿੰਦੇ ਆਪਾਂ ਨੈਂਸੀ ਨੂੰ?
Paper board.
Paper board ਆ, ਆਹ ਵਾਲਾ ਕੀਤਾ ਉਹਨੇ ਕਿ ਇਹਨਾਂ ਦੇ ਪੇਪਰ ਬੋਰਡ ਗੱਤੇ ਚੋਂ ਆਰ ਪਾਰ ਦਿਸਣਾ ਚਾਹੀਦਾ ਤਾਂ ਕਿ ਕੁਝ ਲਿਖਿਆ ਨਾ ਹੋਵੇ ਪਿਛਲੇ ਪਾਸੇ ਜਾਂ ਕੋਈ ਵਿੱਚ। ਇਹਨੂੰ ਅੰਗਰੇਜ਼ੀ ਕਹਿੰਦੇ ਆਪਾਂ?
Transparent paper board.
Transparent. ਸੋ ਇਹਦੀ ਕਾਪੀ ਕਰਾਈ ਸੀ ਤੂੰ ਇੱਕ ਦੀ ਤੁਸੀਂ?
ਫੋਟੋ ਖਿੱਚ ਰੱਖੀ ਆ।
ਕਾਪੀ ਕੋਈ ਨਹੀਂ ਕਰਾਈ ਨੈਂਸੀ? ਜਾਂ ਕਾਪੀ ਕਰਾ ਕੇ ਇਹਦੀ, ਉਹਦੇ ਤੇ ਬਕਾਇਦਾ ਲਿਖਿਆ ਹੋਇਆ ਕਿ ਕਾਪੀ ਕਰਾ ਕੇ ਰੱਖੋ ਇਹਦੀ। ਫੋਟੋ ਚੱਲਣੀ ਫੋਨ ਦੀ।
ਆ ਲੈਣਾ ਕੋਈ ਨਾ, ਨਾ ਪਤਾ ਲੱਗਣਾ।
ਨਹੀਂ ਨੈਂਸੀ, ਉਹਨੇ ਇਹ ਜਮ੍ਹਾਂ ਹੋਣਾ ਤੇਰਾ ਏਦਾਂ।
ਨਹੀਂ।
ਉਹ ਭਰਾਵਾ, ਐਂਟਰੀ ਹੋਣ ਤੋਂ ਰੱਖਣਾ ਨਹੀਂ, ਜਮ੍ਹਾਂ ਨਹੀਂ ਕਰਨਾ ਨਹੀਂ ਤੇਰਾ।
ਕਾਹਤੇ ਹੋਣਾ? ਇਹੀ ਚੱਲਣਾ ਉੱਥੇ।
ਚੱਲਣਾ ਤਾਂ ਇਹੀ ਆ, ਤੇ ਐਂਟਰੀ ਇਹਦੇ ਬੇਸ ਤੇ ਹੋਣੀ ਆ, ਤੇ ਮੁੜ ਕੇ ਤੂੰ ਫਿਰ ਕਰਨਾ ਵਾ। ਨਹੀਂ, ਜੇ ਉਹਨੇ ਰੱਖ ਲਿਆ ਫੇਰ ਕੱਲ੍ਹ ਨੂੰ ਕਿੱਥੋਂ ਕਰਾਵਾਂਗੇ ਅਸੀਂ?
ਫੋਨ 'ਚ ਖਿੱਚੀ ਤੇ ਫੋਟੋ ਖਿੱਚੀ ਤੇ ਹੈਗਾ ਫੋਨ।
ਪਰ ਉਹਦਾ ਪ੍ਰਿੰਟ ਕਰਾਣੀ ਆਣਾ ਨੈਂਸੀ, ਕਦੀ ਬਣਨਾ ਪ੍ਰਿੰਟ ਤੇ ਕਰਾਣਾ ਵਾ।
ਫੇਰ ਹੁਣ ਕਿੱਥੇ?
ਜਾਂਦੇ ਤੂੰ ਰੋਕ ਕਰਾ ਲਈ ਸ਼ਾਇਦ ਕੋਲ, ਹਨੀ ਕੋਲ।
ਹਾਂ, ਫੋਟੋ ਬੰਦ ਆ।
ਤੇ ਜੇ ਲਾਈਟ ਨਾ ਹੋਈ ਫੇਰ ਕਰੇਂਗੀ?
ਟੈਨਸ਼ਨ ਨਹੀਂ, ਘਰ ਨੂੰ ਆ ਜਾਣਾ।
ਘਰ ਨੂੰ ਆਣਾ, ਟੈਨਸ਼ਨ ਤਾਂ ਲੈਣਾ ਪੈਣਾ। ਲਓ ਜੀ, ਇਹਨੂੰ ਟੈਨਸ਼ਨ ਹੈ ਨੀ ਗੀ। ਨੈਂਸੀ, ਹੋਰ ਫੇਰ ਠੀਕ ਠਾਕ? ਨਹੀਂ ਤੇ ਅਗਲਾ ਪੇਪਰ ਕਦੋਂ ਤੇਰਾ?
17।
ਅੱਜ ਤਰੀਕ ਕਿੰਨੀ ਆ?
11।
ਹਫ਼ਤੇ ਬਾਅਦ ਜੀ?
ਛੇ ਛੁੱਟੀਆਂ।
ਕਿਆ ਬਾਤਾਂ! ਅਗਲਾ ਪੇਪਰ ਆ ਜੀ ਇਹਦਾ ਹਫ਼ਤੇ ਬਾਅਦ ਜੀ। ਨੈਂਸੀ, ਆ ਜਾ।
ਮੈਂ ਕਿੰਨੀ ਸੋਹਣੀ ਲੱਗਦੀ ਪਈ।
ਸੋਹਣੀ ਸੋਹਣੀ ਗੱਲ ਨਹੀਂ ਹੈਗੀ, ਤੇਰਾ ਪੇਪਰ ਵਾ ਪੁੱਛੇ, ਮੁੜ ਕੇ ਤੂੰ ਕਹਿਣਾ ਵੀ ਮੇਰਾ ਪੇਪਰ ਏਦਾਂ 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 ਏਦਾਂ।
ਜਿੱਦਾਂ ਮਰਜ਼ੀ ਆ, ਇਹ ਪੜ੍ਹਦੀ ਬਹੁਤ ਸੋਹਣਾ ਵਾ। ਅਸੀਂ ਮਤਲਬ ਜਿੰਨੀਆਂ ਵੀਡੀਓ ਬਣਾਈਆਂ ਵਾ, 20-25 ਦਿਨ ਪਹਿਲਾਂ ਬਣਾਈ ਸੀ ਨੈਂਸੀ ਨਾ, ਅਸੀਂ ਮੁੜ ਕੇ ਕੋਈ ਵੀਡੀਓ ਨਹੀਂ ਬਣਾਈ। ਹੁਣ ਵੀ ਇਹਦਾ ਕੋਈ ਰੋਲ ਨਹੀਂ ਵੀਡੀਓ ਬਣਾਉਣ ਦੇ ਵਿੱਚ, ਸਿਰਫ ਇਹ ਤਾਂ ਖੜੀ ਆ, ਮੈਂ ਬਣਾ ਰਿਹਾ ਵਾਂ। ਮਤਲਬ ਇਹਦੇ ਪੇਪਰ ਚੱਲਦੇ ਹੋਏ ਅਸੀਂ ਇਹਨੂੰ ਡਿਸਟਰਬ ਬਿਲਕੁਲ ਨਹੀਂ ਕੀਤਾ। ਅਸੀਂ ਬਹੁਤ ਚਿਰ ਹੋ ਗਿਆ ਵੀਡੀਓ ਨਹੀਂ ਬਣਾਈਆਂ ਕੋਈ ਵੀ। ਅਸੀਂ 20-25 ਦਿਨ ਹੋ ਗਏ ਅਸੀਂ ਵੀਡੀਓ ਨਹੀਂ ਸ਼ੂਟ ਕਰਦੇ, ਕਿਉਂਕਿ ਇਹਦੇ 10ਵੀਂ ਦੇ ਪੇਪਰ ਸੀਗੇ। ਅਸੀਂ ਇਹਨੂੰ ਡਿਸਟਰਬ ਬਿਲਕੁਲ ਨਹੀਂ ਕੀਤਾ। ਜੇ ਇੱਕ ਅੱਧਾ ਸ਼ੂਟ ਕੀਤਾ ਵੀ ਹੈ ਤਾਂ ਉਹ 'ਚ ਕੋਈ ਇਹਦਾ ਇੰਨਾ ਖਾਸ ਰੋਲ ਨਹੀਂ ਪਾਇਆ ਸੀ, ਇਹਨੂੰ ਬਹੁਤ ਘੱਟ ਪਾਇਆ। ਤੁਸੀਂ ਵੇਖਿਆ ਹੋਣਾ ਸਾਡੇ YouTube ਤੇ, Facebook ਤੇ ਜਾਂ ਹੋਰ ਵੀ ਮੌਜ, ਸ਼ੇਅਰ ਚਾਟ, ਬਾਕੀ ਦੇ ਐਪਲੀਕੇਸ਼ਨਸ ਆ, ਲਾਈਕ ਇੰਸਟਾਗ੍ਰਾਮ ਹੋ ਗਿਆ, ਅਸੀਂ ਕਿਸੇ ਉੱਪਰ ਦੀ ਬਹੁਤ ਘੱਟ ਇਹਨੂੰ ਇਨਵੋਲਵ ਕੀਤਾ ਵਾ ਤਾਂ ਕਿ ਇਹਦੇ ਪੇਪਰ ਸਹੀ ਹੋ ਸਕਣ। ਤੇ ਇਹਨੂੰ ਕੋਸ਼ਿਸ਼ ਕੀਤੀ, ਇਹਨੂੰ ਸੈਪਰੇਟ ਰੂਮ ਦਿੱਤਾ ਹੋਇਆ, ਇਹਦਾ ਰੂਮ ਆ, ਇੱਥੇ ਸਟੱਡੀ ਕਰਦੀ ਹੁੰਦੀ ਆ। ਅਸੀਂ ਇਹਨੂੰ ਕਦੇ ਨਹੀਂ ਡਿਸਟਰਬ ਕੀਤਾ। 10 ਵਜੇ ਤੱਕ, 11 ਵਜੇ ਤੱਕ ਇਹਨੂੰ ਚਾਹ ਪੀਣੀ, ਦੁੱਧ ਪੀਣਾ, ਕੁਛ ਖਾਣਾ ਪੀਣਾ। ਅਸੀਂ ਇਹਨੂੰ ਹਮੇਸ਼ਾ ਟਰਾਈ ਕੀਤੀ ਹੈ ਕਿ ਇਹਨੂੰ ਮਤਲਬ ਹਰ ਚੀਜ਼ ਸਹੂਲਤ ਦੇ ਸਕੀਏ। ਆਪਣੀ ਕੋਸ਼ਿਸ਼ ਹੈ ਕਿ ਇਹ ਵਧੀਆ ਪੇਪਰ ਕਰੇ, ਠੀਕ ਨਹੀਂ ਨੈਂਸੀ?
ਹਾਂਜੀ।
ਜੇ ਹੁਣ ਵਧੀਆ ਪੇਪਰ ਨਹੀਂ ਕਰਦੀ, ਹੁਣ ਇਹ ਹੁਣ ਪੜ੍ਹਦੀ ਪਈ ਆ, ਡਿਸਟਰਬ ਹੀ ਹੋ ਗਿਆ ਕਿਸਮ ਦਾ। ਮੈਂ ਕਿਹਾ ਚੱਲ ਜਾਂਦੇ ਜਾਂਦੇ 10 ਮਿੰਟ ਤੋਂ ਆਪਾਂ ਕੇ ਵਲੌਗ ਬਣਾ ਲਈਏ। ਇਸ ਗੱਲ ਦਾ ਤੂੰ ਖਿਆਲ ਰੱਖਣਾ, ਜਦੋਂ ਪੇਪਰ ਪਾਣਾ ਨਾ, ਕਿਸੇ ਕੋਲ ਪੈਨ ਨਹੀਂ ਲੈਣਾ। ਕਿਉਂ ਟੀਚਰ ਕਹਿ ਦਿੰਦਾ ਕਿ ਪੈਨ ਕਿਸੇ ਤੋਂ ਮੰਗਣਾ ਨਹੀਂ? ਉਹਦੀ ਵਜ੍ਹਾ ਹੁੰਦੀ ਹੈ ਕਿ ਪੈਨ ਦਾ ਨਾ ਉੱਪਰੋਂ ਖੋਲ ਖੋਲ੍ਹਣ ਤੋਂ ਬਾਅਦ ਉਹ 'ਚ ਨਾ ਪਰਚੀ ਪੁਰਚੀ ਪੈ ਜਾਂਦੀ ਆ। ਜਿੱਦਾਂ ਪੈਨ ਨਹੀਂ, ਉਹ 'ਚ ਸਿੱਕੇ ਪੈਂਦੇ ਨਾ, ਉੱਪਰੋਂ ਕੈਪ ਖੋਲ੍ਹੋ ਨਾ, ਮਤਲਬ ਪਿੱਛੇ ਖੋਖਲਾ ਖੋਲ੍ਹੋ, ਕਈ ਬੱਚੇ ਉਹਦੇ 'ਚ ਪਰਚੀ ਪਾ ਕੇ ਲੈ ਆਉਂਦੇ ਆ। ਜਦੋਂ ਕੋਸ਼ਿਸ਼ ਕਰਨੀ ਆ ਉਹਦੇ ਵਿੱਚ ਉਹ ਕਿਸੇ ਤੋਂ ਪੈਨ ਨਹੀਂ ਲੈਣਾ। ਤਾਂ ਹੀ ਟੀਚਰ ਕਹਿੰਦੇ ਕਿਸੇ ਤੋਂ ਕੋਈ ਪਾਣੀ ਨਹੀਂ ਲੈਣਾ, ਪੈਨ ਨਹੀਂ ਲੈਣਾ, ਕੋਈ ਚੀਜ਼ ਨਹੀਂ ਲੈਣੀ। ਰੀਜ਼ਨ ਕੀ ਹੁੰਦਾ? ਅਗਲੇ ਨੇ ਕੋਈ ਵਿੱਚ ਪਰਚੀ ਪਾਈ ਹੋਵੇ, ਪੈਨ ਤੂੰ ਫੜ ਲਿਆ, ਚੈੱਕਰ ਆਇਆ, ਉਹਨੇ ਚੈੱਕ ਕੀਤਾ ਤੇਰਾ, ਉਹਨੇ ਪੈਨ ਦੇਖਿਆ, ਵਿੱਚ ਪਰਚੀ ਨਿਕਲੀ। ਉੱਥੇ ਇਹ ਨਹੀਂ ਹੋਣਾ ਵੀ ਪਰਚੀ ਤੇਰੇ ਕੋਲ ਨਹੀਂ ਸੀ ਜਾਂ ਤੇਰਾ ਪੈਨ ਨਹੀਂ, ਉਹਨੇ ਕਹਿਣਾ ਨਹੀਂ, ਇਹਦੇ ਕੋਲ ਮਿਲਿਆ ਵਾ, ਹਨਾ?
ਉਹ ਆ ਚੱਲੇ, 10 ਵਜੇ ਚੱਲੇ ਹੁਣ।
ਠੀਕ ਹੈ ਨੈਂਸੀ? ਦੂਸਰੀ ਗੱਲ ਆ ਵਾ, ਉੱਥੇ ਨਾ ਪੇਪਰ ਲਿਖਣ ਵੇਲੇ ਨਾ ਕੋਈ ਵੀ ਤੈਂ ਮੂੰਹ ਦੇ ਨਾ ਮੂੰਹ ਐਮ ਐਮ ਜਿੱਦਾਂ ਬੱਬਲ ਗਮ ਚੱਬਦੇ ਹੁੰਦੇ, ਮੂੰਹ ਨਹੀਂ ਚਲਾਉਣਾ ਆਪਣਾ। ਅਗਲਾ ਮੂਹਰੋਂ ਕਹਿ ਦਿੰਦਾ ਵੀ ਸ਼ਾਇਦ ਵੀ ਮੂੰਹ 'ਚ ਕੋਈ ਚੀਜ਼ ਪਾਈ ਹੋਈ ਆ, ਹਨਾ? ਮਤਲਬ ਹਾਂ, ਪਰਚੀ ਪਾਈ ਹੁੰਦੀ ਹੈ ਮੇਰੇ ਪੁੱਤ।
ਪਰਚੀ।
ਨਾ ਕੋਈ ਕਿਸੇ ਤੋਂ ਕੋਈ ਚੀਜ਼ ਪੇਪਰ ਲੈਣਾ, ਨਾ ਕੋਈ ਦਿਖਾਣਾ, ਨਾ ਸ਼ੀਟ ਦਿਖਾਣੀ ਕਿਸੇ ਨੂੰ, ਕਿਉਂਕਿ ਗਲਤੀ ਤੇਰੀ ਨਹੀਂ ਹੋਣੀ, ਕਿਸੇ ਹੋਰ ਨੇ ਐਵੇਂ ਕਹਿਣਾ ਤੈਨੂੰ ਕਿ ਤੂੰ ਆਹ ਕੀਤਾ ਜਾਂ ਉਹ ਕੀਤਾ, ਠੀਕ ਹੈ? ਮਤਲਬ ਟਰਾਈ ਕਰਨੀ ਕਿਸੇ ਤੋਂ ਦੂਰ ਰਹਿਣਾ, ਆਪਣਾ ਜਿਹੜਾ ਪੜ੍ਹਨਾ ਵਾ, ਕੁਐਸਚਨ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਫਿਰ ਆਨਸਰ ਲਿਖਣਾ, ਭਾਵੇਂ 2-4 ਮਿੰਟ ਲੈ ਲਾ। ਕਿੰਨੇ ਘੰਟੇ ਦਾ ਪੇਪਰ ਹੁੰਦਾ?
3 ਘੰਟੇ ਦਾ ਪੇਪਰ ਹੁੰਦਾ। ਉਹਨਾਂ ਨੇ ਪਹਿਲਾਂ 15 ਮਿੰਟ ਤੁਹਾਨੂੰ ਪੇਪਰ ਪੜ੍ਹਨ ਦੇਣਾ।
3 ਘੰਟੇ ਤੋਂ 12?
10:45 ਉਹਨਾਂ ਨੇ ਅੰਦਰ ਵਾੜ ਦੇਣਾ।
10:45 ਅੰਦਰ ਵਾੜਨਾ।
ਵਾੜ ਕੇ ਉਹਨਾਂ ਨੇ ਤਾਂ ਸਭ ਬਤਾਈ ਸ਼ੀਟਾਂ ਲਾ ਲਈਆਂ ਵੀ ਤਾਂ 11 ਪੂਰੇ ਵੱਜਦੇ ਨਹੀਂ ਨਾ, ਉੱਤੋਂ ਉਹਨਾਂ ਨੇ, ਉਹ ਕਹਿੰਦੇ ਬੇਸ਼ੱਕ ਪੇਪਰ ਪੜ੍ਹੀ ਜਾਓ।
Question paper?
ਹਾਂ, ਕੁਛ ਕੁਐਸਚਨ ਪੇਪਰ ਪੜ੍ਹੀ ਜਾਓ ਤੇ 11 ਤੋਂ ਪੇਪਰ ਸਟਾਰਟ ਹੋਣਾ।
ਨਹੀਂ, ਇਦਾਂ ਨਹੀਂ ਹੁੰਦੀ। 10:45 ਅੰਦਰ ਵਾੜਨਾ ਤੁਹਾਨੂੰ ਨਹੀਂ, ਤੁਹਾਨੂੰ ਚੇਅਰਸ ਦੇਣੀਆਂ ਬੈਠਣ ਵਾਸਤੇ, ਡੈਸਕ ਦੇਣੇ ਆ ਬੈਠਣਾ, ਉਹਨੇ ਪੂਰਾ ਤੁਹਾਨੂੰ ਸਮਝਾਉਣਾ, ਹਰ ਚੀਜ਼ ਗਾਈਡ ਕਰਨੀ ਆ। ਜਦੋਂ ਕੁਐਸਚਨ ਪੇਪਰ ਤੁਹਾਡੇ ਹੱਥ 'ਚ ਆ ਗਿਆ, ਉਸ ਤੋਂ ਬਾਅਦ ਹੀ ਤੁਹਾਡਾ ਪੇਪਰ ਸ਼ੁਰੂ ਹੋ ਜਾਣਾ ਵਾ। ਇਦਾਂ ਨਹੀਂ ਹੁੰਦੀ ਕਿ ਕੁਐਸਚਨ ਪੇਪਰ ਦੇ ਕੇ ਤੁਹਾਨੂੰ ਕਹੋਗੇ ਵੀ ਸਟੱਡੀ ਕਰ ਲਓ, ਪੜ੍ਹ ਲਓ, ਇਦਾਂ ਨਹੀਂ ਹੁੰਦੀ, ਠੀਕ ਆ? ਇਦਾਂ ਨਹੀਂ ਕਦੇ ਹੁੰਦੀ।
ਪਤਾ ਨਹੀਂ, ਕਰਾਂ ਫੋਨ?
ਇਹਨਾਂ ਨੂੰ ਤਿਆਰੀ ਕੀਤੀ ਦਹੀਂ ਵਾਸਤੇ, ਇਹਨੂੰ ਦਹੀਂ ਖਾਣਾ ਆਪਾਂ, ਹੈਨਾ? ਠੀਕ। ਚਲੋ ਨੈਂਸੀ, ਦਹੀਂ ਖਾਣਾ ਤੁਸੀਂ ਤਾਂ ਕਿ ਤੁਸੀਂ ਵਧੀਆ ਪੇਪਰ ਕਰੋ। ਬਲੈਸਿੰਗਸ, ਇੱਧਰ ਧਿਆਨ ਦੇ, ਆਪਣਾ ਫੋਨ ਛੱਡ ਦੇ। ਚਲੋ, ਬਲੈਸਿੰਗਸ ਹੁੰਦੀਆਂ ਵਾ। ਫੋਨ ਆਇਆ ਤੈਨੂੰ ਕਿਸੇ ਦਾ? ਪੁੱਛ ਲੈ।
ਆਣਾ ਨਹੀਂ, ਕਦੋਂ ਆਣਾ? ਫੋਨ ਕਰ ਦੇ।
ਹਾਂ, ਲਓ ਜੀ, ਇਹ ਆਪਣੀ ਸਹੇਲੀ ਨੂੰ ਫੋਨ ਕਰਦੀ ਪਈ ਹੈ ਤਾਂ ਕਿ ਉਹਨਾਂ ਨਾਲ ਬੌਂਡ ਕਰ ਸਕੇ, ਕਿੰਨੇ ਵਜੇ ਜਾਣਾ ਵਾ, ਇਕੱਠੇ ਕੋ ਜਾਣਾ ਨਹੀਂ, ਇਕੱਠੇ ਨੇ ਪੰਜ ਕੁੜੀਆਂ ਨੇ। ਸੋ ਸਾਡੀਆਂ ਬਲੈਸਿੰਗ ਦੇ ਨਾਲ ਆ, ਅਸੀਂ ਤੈਨੂੰ ਬਹੁਤ ਕਹਿੰਦੇ ਆ ਕਿ ਸਟੱਡੀ ਕਰੋ, ਆਪਣਾ ਧਿਆਨ ਦਿਓ। ਬਾਕੀ ਬੱਚਿਆਂ ਨੂੰ ਸਾਡਾ ਇਹੀ ਕਹਿਣਾ ਵੀ ਭਾਈ 10ਵੀਂ ਦੇ ਪੇਪਰ ਆ, ਧਿਆਨ ਨਾਲ ਕਰੋ, ਮੁੜ ਕੇ ਮੌਕਾ ਨਹੀਂ ਮਿਲਣਾ। ਇਹ ਪੂਰੇ 4 ਵਜੇ ਤੜਕੇ ਦੀ ਉੱਠੀ ਹੋਈ ਆ, 4 ਵਜੇ, ਪੂਰੇ 4 ਵਜੇ ਦੀ। ਉਸ ਤੋਂ ਬਾਅਦ 'ਚ ਹੀ ਮਤਲਬ ਇਹ ਸਟੱਡੀ ਕਰ ਰਹੀ ਆ। ਅਸੀਂ ਕੱਲ੍ਹ ਸ਼ਾਮ ਵੀ ਇਹ 10:30, 10:45 ਸੁੱਤੀ ਆ। ਅਸੀਂ ਹਮੇਸ਼ਾ ਇਹਦੇ ਨਾਲ ਰਹਿੰਦੇ ਹਾਂ ਤਾਂ ਕਿ ਇਹਨੂੰ ਕੋਈ ਚੀਜ਼ ਦੀ ਲੋੜ ਆ, ਜ਼ਰੂਰਤ ਆ, ਅਸੀਂ ਪੂਰੀ ਕਰ ਸਕੀਏ, ਖਾਣ ਪੀਣ 'ਚ, ਘੁੰਮਣ ਫਿਰਨ 'ਚ, ਬਿਲਕੁਲ ਨਾਲ ਨਾਲ। ਤੇ ਹੁਣ ਅਸੀਂ ਇਹਨੂੰ ਮਤਲਬ ਮਹੀਨਾ ਹੋ ਗਿਆ ਬਹੁਤ ਟਾਈਟ ਕੀਤਾ ਹੋਇਆ ਕਿ ਕਿਤੇ ਖੇਲਣਾ ਨਹੀਂ, ਜਾਣਾ ਨਹੀਂ, ਉੱਧਰ ਨਹੀਂ ਕਰਨਾ। ਈਵਨ ਵੀਡੀਓ ਵੀ ਅਸੀਂ 20-25 ਦਿਨ ਪਹਿਲਾਂ ਸ਼ੂਟ ਕੀਤੀਆਂ ਸੀਗੀਆਂ। ਸਾਡੀ ਵਾਈਫ ਨੇ ਇਹਨੂੰ ਕਦੇ ਨਹੀਂ ਕਿਹਾ ਕਿ ਆਹ ਕੰਮ ਕਰ ਜਾਂ ਉਹ ਕਰ, ਨਹੀਂ, ਹੁਣ ਨਹੀਂ, ਮਹੀਨਾ ਕੁ ਪਹਿਲਾਂ ਸ਼ਾਇਦ ਹੁੰਦਾ ਹੋਵੇ। ਨੈਂਸੀ, ਤੇਰੇ ਨਾਲ ਕਿੰਨੀਆਂ ਸਹੇਲੀਆਂ ਤੇਰੇ ਨਾਲ ਆ?
10।
10 ਸਹੇਲੀਆਂ?
ਇੱਕ ਮੈਂ, 10।
10 ਨੇ ਇਕੱਠੇ ਹੋਣਾ ਇੱਧਰੋਂ ਨਾ?
ਨਹੀਂ, ਤਿੰਨ ਆਪਣੇ ਆਪ, ਤਿੰਨ ਕੁੜੀਆਂ ਨੇ ਆਪਣੇ ਆਪ ਆਣਾ।
ਦੇਖ, ਜਦੋਂ ਤੂੰ ਆਟੋ ਜਾਣਾ, ਆਟੋ 'ਚ, ਹੈਨਾ, ਉਦੋਂ ਵੀ ਨਾ ਤੂੰ ਮਤਲਬ ਕਿਤਾਬ ਖੋਲ੍ਹ ਕੇ ਪੜ੍ਹੀ ਜਾਣਾ। ਕਿਤਾਬ ਕੋਲ ਜਾਣੀ ਨਹੀਂ ਜਾਣੀ?
ਪਈ ਹੈ ਬੈਗ 'ਚ।
ਅੱਛਾ, ਠੀਕ ਆ। ਤੇ ਕੋਸ਼ਿਸ਼ ਕਰਨੀ ਕਿਸੇ ਕੋਲੋਂ ਚੀਜ਼ ਨਹੀਂ ਲੈਣੀ, ਅੱਛਾ, ਆਪਣੀ। ਇਹ ਨਾ ਮੁੜ ਕੇ ਪਤਾ ਲੱਗੇ ਤੇਰਾ ਬਈ, ਇਹ ਨਾ ਹੋਵੇ ਕਿ ਤੂੰ ਕਹੇਂ ਬਸ ਜੀ ਆਹ ਫੜਾਈਂ ਜਾਂ ਉਹ ਦਈਂ, ਇਹ ਹਰ ਆਹ ਦਈਂ, ਹਾਂ ਹੈ ਨਹੀਂ ਤੇ ਤੂੰ ਉਹ ਇੱਦਾਂ ਨਹੀਂ ਹੁੰਦਾ। ਪਾਣੀ ਬੋਤਲ ਅੰਦਰ ਲਿਜਾਣ ਨਹੀਂ ਦਿੰਦੇ?
ਜਾਣ ਦਿੰਦੇ ਆ।
ਅੰਦਰ ਜਾਣ ਦਿੰਦੇ ਪਾਣੀ ਬੋਤਲ? ਨਹੀਂ ਜਾਣ ਦਿੰਦੇ?
ਟਰਾਂਸਪੇਰੈਂਟ। ਇਹੀ ਲੈ ਸਕਦੇ, ਹੋਰ ਨਹੀਂ ਕੋਈ ਲੈ ਜਾ ਸਕਦੇ।
ਪਰ ਇਹਦਾ ਲਿਆ ਸਕਦੇ ਆ?
ਜਿਹਦੇ ਆਰ ਪਾਰ ਦੀ ਤਾਂ ਹੋਵੇ, ਉਹ ਲੈ ਜਾ ਸਕਦੇ, ਹੋਰ ਨਹੀਂ।
ਵੈਸੇ ਲੋੜ ਪੈਣੀ ਨਹੀਂ ਪਾਣੀ ਦੀ ਤੈਨੂੰ ਅੰਦਰ, ਕਿ ਪੈਣੀ ਲੋੜ? ਲੋੜ ਪੈਣੀ ਤੈਨੂੰ?
ਜਿਹਦਾ ਪੇਪਰ ਔਖਾ ਆ।
ਲਓ ਜੀ, 10 ਓ ਕਲੌਕ ਹੋ ਗਿਆ, 10 ਵੱਜ ਗਏ ਸਵੇਰ ਦੇ। ਅੱਜ ਇਹਦਾ ਪਹਿਲਾ ਪੇਪਰ 10ਵੀਂ ਕਲਾਸ ਦਾ। ਮੈਟ੍ਰਿਕ ਕਲਾਸ ਵਾਲਿਆਂ ਦਾ ਅੱਜ ਪਹਿਲਾ ਪੇਪਰ ਆ ਪੰਜਾਬੀ ਦਾ। ਨਹੀਂ, ਸਾਰੇ ਪਾਸੇ ਪੰਜਾਬੀ ਦਾ ਪੇਪਰ ਹੋਣਗਾ ਅੱਜ ਇਸ ਵਾਰੀ ਪੰਜਾਬ ਬੋਰਡ ਦਾ।
10ਵੀਂ ਚ ਸਾਰਿਆਂ ਨੇ ਪੰਜਾਬੀ।
ਇੱਕ ਹੋਣਾ। ਨੈਂਸੀ, ਠੀਕ ਹੈ, ਖਿਆਲ ਰੱਖਣਾ ਹੈ। ਚਲੋ ਜੀ, ਫਿਰ ਮਿਹਰਬਾਨੀ ਤੁਹਾਡੀ ਸਾਡਾ ਵਲੌਗ ਦੇਖਣ ਵਾਸਤੇ। ਇੱਕ ਤਾਂ ਤੁਹਾਨੂੰ ਬਣਾਉਣੀ ਵਲੌਗ ਦਾ, ਫਿਰ ਕੈਮਰਾ ਫੜਨਾ ਕਿੱਥੇ ਆ? ਇੱਥੇ ਫੜਨਾ ਕੈਮਰਾ ਨਾ, ਠੀਕ ਆ। ਨੈਂਸੀ, ਖਿਆਲ ਰੱਖੀਂ, ਠੀਕ ਹੈ?
ਠੀਕ ਹੈ।
ਹੈਂ? ਅੱਛਾ ਤਰੀਕੇ ਨਾਲ ਪੇਪਰ ਪਾਣਾ ਆਪਣਾ, ਠੀਕ ਹੈ? ਹੁਣ ਤੂੰ ਦੇ ਧਿਆਨ ਆਪਣਾ ਪੇਪਰ ਤੇ।
ਤੇ ਤੁਸੀਂ ਵੀ ਬਲੈਸਿੰਗ ਦਿਓ, ਆਸ਼ੀਰਵਾਦ ਦਿਓ ਸਾਰੇ ਬੱਚਿਆਂ ਨੂੰ, ਨਾ ਕਿ ਇਕੱਲਾ ਨੈਂਸੀ ਨੂੰ, ਸਾਰਿਆਂ ਨੂੰ, ਤਾਂ ਕਿ ਇਹ ਅੱਛਾ ਪੇਪਰ ਪਾਣ, ਸਕਸੈਸ ਹੋਣ ਜ਼ਿੰਦਗੀ ਵਿੱਚ, ਕਿਉਂਕਿ ਮੋਸਟ ਆਫ ਕੁੜੀਆਂ ਨੂੰ ਲੋਕ ਪੜ੍ਹਾਉਂਦੇ ਨਹੀਂ, ਪਰ ਸਾਡੀ ਕੋਸ਼ਿਸ਼ ਇਹੀ ਹੈ ਕਿ ਇਹਨੂੰ ਅਸੀਂ ਵਧੀਆ ਪੜ੍ਹਾ ਸਕੀਏ। ਔਰ ਨੈਕਸਟ ਪਾਰਟ 'ਚ ਇਹਨ ਰਿਆਤ ਬਾਹਰਾ ਦੀ ਐਂਟਰੀ ਆ ਇਨ ਪਲੱਸ 1, ਪਲੱਸ 2।
ਆ ਗਿਆ ਫੋਨ।
ਰਿਆਤ ਬਾਹਰਾ ਚ ਕਰਨਾ ਵਾ। ਤੇ ਚਲੋ ਜੀ ਫਿਰ।
ਹੈਲੋ, ਠੀਕ ਹੈ।
ਨੈਂਸੀ ਦੀ ਹੋ ਗਈ ਤਿਆਰੀ ਜਾਣ ਦੀ।
Okay, bye bye.
ਨਹੀਂ ਚੱਲੀ ਤੂੰ ਹੁਣ?
ਯੈਸ, ਹੁਣ ਕਾਜਲ ਨੂੰ ਫੋਨ ਕਰਾਂ, ਚੱਕ ਲਵੇ ਜਾਂ ਤਾਂ ਫਟਾਫਟ।
ਨੈਂਸੀ, ਪੇਪਰ ਐਨ ਵਧੀਆ ਪਾਣਾ ਅੱਛਾ ਆਪਣਾ। ਬੋਲਣਾ।
ਹੈਲੋ, ਬਾਹਰ ਆਇਆ, ਲੱਗੇ ਆਣਾ ਸੀ। ਠੀਕ ਹੈ।
ਕੌਣ ਸੀ?
ਓਕੇ ਓਕੇ। ਕਾਜਲ, ਮੈਂ ਚੱਲੀ, ਮੈਨੂੰ ਛੱਡਿਓ।
ਕਿੱਥੇ ਤੱਕ?
ਐ ਤੱਕ ਟਾਈਮ ਤੋਂ ਭੱਜ ਜਾਣਾ, ਭੱਜ ਕੇ।
ਆਟੋ ਤੇ ਆ ਗਿਆ।
ਉਹ ਕਹਿੰਦਾ ਛੇਤੀ ਇਹ ਆ ਗਿਆ, ਮੈਂ ਖੜਾ ਸੀ ਜਾ ਕੇ। ਸੋ ਮੈਨੂੰ ਆਲ the best ਤਾਂ ਕਹਿ ਦੋ।
ਆਲ ਦਾ ਬੈਸਟ। ਆ ਜੱਫੀ ਪਾ ਕੇ ਮੇਰਾ ਪੁੱਤ ਮੇਰਾ, ਆਲ ਦਾ ਬੈਸਟ। ਠੀਕ ਹੈ।
Thank you.
ਉਹ ਮੰਮੀ ਆਪਣੀ ਨਾਲ ਇਦਾਂ ਨਹੀਂ ਹੁੰਦਾ। ਹਾਏ, ਬੀਬੀ ਨੂੰ ਤਾਂ ਆਲ ਬੈਸਟ ਕਿਹਾ ਮੈਂ ਬੀਬੀ ਤੋਂ। ਦਾਦੀ ਦਾ।
ਟੈਂਪੂ ਦੀ ਟਰ ਆਵਾਜ਼
ਤੂੰ ਕਹਿ, ਦਾਦੀ ਮੈਂ ਚੱਲੀ ਆਂ ਪੇਪਰ ਪਾਉਣ ਵਾਸਤੇ, ਸੋਹਣਾ ਪੇਪਰ ਪਾਣਾ, ਠੀਕ ਹੈ ਨੈਂਸੀ?
ਠੀਕ ਹੈ।
ਧਿਆਨ ਨਾਲ।
ਓਕੇ।
ਮਤਲਬ ਇੱਕ ਗੱਲ ਸੁਣ ਹੋਰ ਨੈਂਸੀ, ਇਹ ਨਹੀਂ ਕਹਿਣਾ ਮੈਂ ਚੱਲੀ, ਮੈਂ ਚੱਲੀ, ਪੇਪਰ ਮੁੱਕ ਗਿਆ, ਪੇਪਰ ਹੋ ਗਿਆ, ਠੀਕ ਆ? ਦੋਵੇਂ ਕੋਲ ਚੱਕ ਲਈ।
ਲੈ ਨਾਲ ਲੈ ਕੇ ਚੱਲੀ ਸੀ।
ਨੈਂਸੀ, ਪੇਪਰ ਨੂੰ ਨਾ ਕਰਨ ਤੋਂ ਬਾਅਦ ਚੈੱਕ ਕਰਨਾ, ਕਟਿੰਗ ਬਹੁਤ ਘੱਟ ਕਰਨੀ, ਠੀਕ ਹੈ? ਸਾਫ਼ ਸਾਫ਼ ਲਿਖਣਾ ਵਾ, ਠੀਕ ਹੈ? ਸੋਚ ਕੇ ਸਮਝ ਕੇ। ਉਹ 3 ਘੰਟੇ ਐਵੇਂ ਨਹੀਂ ਹੁੰਦੇ ਨੈਂਸੀ, 3 ਘੰਟੇ, 3 ਘੰਟੇ ਐਵੇਂ ਨਹੀਂ ਹੁੰਦੇ, 3 ਘੰਟੇ ਇਸ ਦਿੱਤੇ ਹੁੰਦੇ ਆ ਤਾਂ ਕਿ ਤੁਸੀਂ ਆਰਾਮ ਨਾਲ ਕਰੋ।
ਟੈਂਪੂ ਦੀ ਆਵਾਜ਼ ਆਉਣ ਲੱਗ ਪਈ।
ਇਹ ਨਾ ਹੋਵੇ 2 ਘੰਟੇ ਲੱਗੇ ਤੇਰੇ ਤੋਂ, ਪੇਪਰ ਮੁਕਾ ਤਾ ਆਪਣਾ। ਨਹੀਂ, ਬਾਏ ਬਾਏ, ਧਿਆਨ ਨਾਲ ਪੇਪਰ ਕਰਨਾ, ਠੀਕ ਹੈ? ਲਓ ਜੀ, ਇਹਦਾ ਹੋ ਗਿਆ ਪੇਪਰ ਦੀ ਤਿਆਰੀ। ਸੋ thank you. ਤੁਸੀਂ ਵੀ ਆਪਣੇ ਬੱਚਿਆਂ ਨੂੰ ਅੱਛੇ ਤਰੀਕੇ ਨਾਲ ਪੜ੍ਹਾਓ ਲਿਖਾਓ, ਤਾਂ ਕਿ ਖਾਸ ਕਰ ਕੁੜੀਆਂ ਨੂੰ ਅੱਗੇ ਵਧਾਓ। ਕੋਈ ਇਹ ਨਾ ਕਹੇ ਕਿ ਕੁੜੀਆਂ ਸੀ, ਅਸੀਂ ਪੜ੍ਹਾਇਆ ਨਹੀਂਗਾ। ਠੀਕ ਹੈ ਜੀ, thank you so much, take care.